ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਬਾਕੀ ਸਵਾਗਤ ਹੈ ਤੁਹਾਡਾ ਮਲਕੀਤ ਬਾਈ ਚ।
ਠੀਕ ਹੈ ਜੀ ਤਾਂ।
ਜੀਰੀ ਠੀਕ ਹੈ ਜੀ।
ਸਪਰੇ ਹੈ?
ਕੱਲ੍ਹ ਸਪਰੇਅ ਕਰਕੇ ਗਿਆ ਤਾ ਉੱਥੇ ਤੇ ਆ ਕੇ।
ਇਹ ਖਾਲ ਪਤਾ ਨਹੀਂ ਕਰੀ ਤੇ ਕਿ ਮਾਰੀ ਆ ਉੱਥੇ?
ਮਾਰੀ ਹੋਈ ਆ, ਉਹ ਖੂੰਜੇ ਤੱਕ ਮਾਰੀ ਹੋਈ ਆ।
ਠੀਕ ਆ, ਪਿੱਛੇ ਦਾ ਕੱਖ ਫੂਕਤਾ ਪਈ ਵਾਲਾ ਸਾਰਾ ਹੀ। ਆਹ ਤਾਂ ਫੂਕ ਹੋ ਗਿਆ।
ਬਾਕੀ ਗੇੜਾ ਮਾਰਨ ਆਏ ਬਾਈ ਮੰਡ ਚ ਅੱਜ ਫੇਰ।
ਫੇਰ ਅੱਜ ਮੀਂਹ ਪੈਂਦਾ ਭਾਈ।
ਬੱਦਲਬਾਈ ਹੋਈ ਹੋਈ ਆ।
ਬੱਦਲਬਾਈ ਹੋਈ ਵੀ ਆ, ਤੜਕੇ ਜੇ ਦਾ ਪੈਂਦਾ, ਮਾੜਾ ਮਾੜਾ, ਮਾੜਾ ਮਾੜਾ ਪੈਂਦਾ, ਇੰਨਾ ਨਹੀਂ ਹੈਗਾ।
ਹੋ ਰਹੀ ਆ ਸਵੇਰ
ਇਹ ਹਿਸਾਬ ਦੇ ਦਾ ਹੀ ਹੈ, ਇੰਨਾ ਨਹੀਂ ਹੈਗਾ, ਠੀਕ ਹੀ ਹੈ।
ਆਹ 34.25 ਨੂੰ ਪਤਾ ਨਹੀਂ ਕਿਆ ਚੱਕਰ ਹੈ, ਜਿਹੜਾ ਪੱਤਾ ਜਿਹਾ ਉੱਪਰ ਤੇ ਉਹ ਹੁੰਦਾ ਇਹਦਾ।
ਆ ਲਾਲ ਜਿਹਾ? ਇੱਥੇ ਮੇਰੀ ਗੱਲ ਸੁਣ ਲੈ, ਸਪਰੇਅ ਦਾ ਫਰਕ ਪਿਆ ਹੋਇਆ, ਖੜ ਕੇ ਸਪਰੇਅ ਮਾਰੀ ਹੋਣੀ ਭਈਏ ਨੇ।
ਹਾਂ, ਉਹ ਜਿਹੜੀ ਕਾਪਰ ਜਿਹੀ ਪਾਈ ਤੀ ਆਪਾਂ ਨੇ, ਉਹਨੇ ਕਰਿਆ ਵਾ ਇਹ।
ਉਹਨੇ ਕਰੀ ਵਾ, ਆ ਦੇ ਉਰੇ, ਆ ਹਾਈ ਸਾਈਡ। ਇੱਕ ਫੰਡ ਆਓ ਹੈ, ਜਿੱਥੇ ਦਵਾਈ ਬੈਠ ਗਈ ਹੁੰਦੀ ਹੈ।
ਆ ਉਰੇ ਹੈ ਨਹੀਂ।
ਹਾਂ।
ਉਰੇ ਠੀਕ ਆ ਪੱਤਾ ਸਾਰਾ।
ਮੈਨੂੰ ਮਾਇਆ ਤਾਂ ਵੀ ਇਹ ਜਿੱਕਣਾ ਹੁਣ ਦਵਾਈ ਬੈਠ ਜਾਂਦੀ ਥੱਲੇ, ਉਹ ਚੱਕਰ ਹੋਇਆ ਪਿਆ ਨਾ।
ਪਤਾ ਨਹੀਂ ਹੁਣ ਕਿਆ ਹੋਇਆ ਵਾ।
ਇਹੀ ਹੋ ਸਕਦਾ ਹੈ ਤਾਂ ਪੱਤਾ ਹੀ ਆ, ਬੱਲ ਨੂੰ ਤਾਂ ਨਹੀਂ ਫਰਕ।
ਨਾ।
ਪੱਤਾ ਹੀ ਆ ਮਾੜਾ ਮਾੜਾ। ਮਾੜਾ ਮਾੜਾ ਪੱਤਾ ਬਸ। ਥੋੜਾ ਥੋੜਾ।
ਬਾਕੀ 34.25 ਬੀਜ ਆ ਬਾਈ।
ਕਿਆ ਹਾਲ ਹੈ? ਹਾਂ, ਦੱਸ।
ਪਰਾਲੀ ਚੱਕ ਲਈ।
ਆ ਜਾ। ਹਾਂ। ਚੱਕਣੀ ਆ ਕਿ ਪੰਡਾ ਬਣਾਉਣੀ ਆ? ਦੇਖ ਲਿਓ।
ਪੰਡਾ ਬਣਾ ਲਈ ਕਿ।
ਪੰਡਾ ਬਣਾ ਲਈ ਨਹੀਂ। ਅੱਛਾ।
ਬਾਕੀ 5 ਤਰੀਕ ਨੂੰ ਮਸ਼ੀਨ ਵਾਲਾ ਕਹਿੰਦਾ ਆਉਣ ਨੂੰ।
ਮੈਂ ਦੇਖਣਾ ਮਾਰਤੀ ਕਰ ਲਈ, ਹਾਂ, ਮੰਡ ਵਾਲੇ।
4-5 ਤਰੀਕ ਤੱਕ।
ਆ ਮੰਡ ਵਾਲੇ ਚੱਕ ਲਾ।
ਆ ਕਿੰਨੇ ਆ?
5 ਕਿੱਲੇ ਆ ਇਹ, 4.5 ਕਿੱਲੇ ਉੱਧਰ ਆ।
ਉਹ ਉੱਥੇ ਹੋ ਜਾਣਾ।
ਜਿਹੜੇ ਉੱਧਰ ਮੈਂ ਦਿਖਾਇਆ।
ਚੱਲ।
ਦੇਖ ਆ ਜਾ।
ਚੱਲ।
ਬਹੁਤ ਟੌਪ ਦੀ ਜੀਰੀ ਹੈ, ਇਹਤੇ ਵੀ ਤਕੜੀ।
ਇਹਤੇ ਤਕੜੀ ਜੀਰੀ ਉਹ ਤਾਂ।
ਮੇਰੇ ਸਾਹਮਣੇ ਮੈਂ ਪਰਾਲੀ ਤੇ ਬਾਕੀ ਦਾ ਮੇਰੇ ਕੋਲ ਫਾਲਤੂ ਆ, ਵਾਧੂ ਆ।
ਚੱਕ ਲਈ ਯਾਰ, ਕਿਤੇ ਆਏ ਨਾ ਹੋਵੇ।
ਐਤਕੀ ਸੰਤਰੇ ਉੱਧਰ 9 ਕਿੱਲੇ, 15 ਕਿੱਲੇ ਛੱਡ ਤੇ।
ਹੈ ਬਾਈ।
ਤੇ ਮੈਂ ਕਿਹਾ ਚੱਲ ਇੱਧਰ ਮੈਂ ਕੱਲ੍ਹ ਤੂੰ ਖੜਾ ਦੇਖਿਆ ਤੇ ਪਰਸੋਂ ਮੈਂ ਕਿਹਾ ਚੱਲ ਕਰ ਲੈਂਦਾ ਗੱਲ।
ਉੱਧਰਲੀ ਵੀ ਚੱਕ ਲਈ ਆ ਇਹ, ਉਹ ਰੌਥਾਂ ਵਾਲੀ, ਉਹ ਵੀ ਤੈਨੂੰ ਨੇੜੇ ਪੈਣੀ ਹੈ।
ਅੰਕਲ, ਉੱਥੋਂ ਰਸਤਾ ਨਹੀਂ ਨਾ ਚੱਕਰ ਸਾਨੂੰ ਬੰਦ ਆ, ਟਰਾਂਸਫਾਰਮਰ ਉੱਪਰ, ਸਾਨੂੰ ਜਿਹੜੀ ਇੱਧਰ ਆ।
ਉਹ ਨਹੀਂ, ਉਹ ਟੱਪਰੀਆਂ ਨੂੰ ਆਉਣੀ ਆ ਰੋਡ ਨੂੰ।
ਟੱਪਰੀਆਂ ਨੂੰ ਆਉਣੀ ਆ ਉਹ।
ਉਹ ਨਹੀਂ ਨਿਕਲੀ ਉੱਧਰੋਂ।
ਟੱਪਰੀਆਂ ਨੂੰ ਆਊਗੀ ਨਹੀਂ?
ਨਹੀਂ, ਨਹੀਂ।
ਚਲ ਉੱਧਰ ਦੇਖ ਲੂੰਗਾ।
ਉੱਧਰ ਤੁਸੀਂ ਉੱਧਰ ਮੈਂ ਚਕਾ ਇੱਧਰ ਚੱਕ ਲੂੰਗਾ ਮੈਂ।
ਇੱਧਰ, ਇੱਧਰ ਚੱਕ ਲਈ ਸਾਰੀ। ਸਾਰੀ ਚੱਕ ਲਈ ਆ, ਪਹਿਲਾਂ ਹੀ ਆਈ, ਉਹ ਤਾਂ ਪਹਿਲਾਂ ਹੀ ਆਈ ਸਾਰੀ।
ਆਜੋ ਦਿਖਾ ਦੂੰ।
ਚੱਲ ਜਾ, ਚੱਲ ਜਾ, ਇਹਦੇ ਨਾਲੇ ਬੈਠ ਕੇ ਲੰਘ ਜਾ। ਚਲੋ ਜੀ ਬਾਈ, ਦੂਈ ਸਾਈਡ ਆ ਗਏ, ਬੰਦਾ ਆ ਗਿਆ ਤਾ ਪਰਾਲੀ ਲੈਣਾ।
ਪਰਾਲੀ ਵਾਲਾ ਗਾਹਕ ਆ ਗਿਆ ਭਾਈ ਸਾਡੇ ਪਾ।
ਸਾਡੇ ਬਾਈ ਇੱਥੇ ਆ ਸਾਰੇ ਬੰਨਾਂ ਦੇ ਨਾਲ ਉਰੇ ਗੁੱਜਰੇ ਬੈਠੇ ਆ।
ਨਾ ਹੈ ਫਾਇਦਾ ਇਹਨਾਂ ਨੂੰ ਵੀ, ਆਪਾਂ ਨੂੰ ਵੀ ਫਾਇਦਾ ਯਾਰ, ਖੇਤ ਖਾਲੀ।
ਸਾਨੂੰ ਹੁਣ ਆਏਂ ਆ ਵੀ ਅੱਗ ਉੱਗ ਨਹੀਂ ਲਾਉਣੀ ਪੈਂਦੀ ਹੈਗੀ, ਕਈ ਵਿੱਚੇ ਵਾਹ ਦਿੰਦੇ ਆ।
ਯਾਰ ਇਹਦੀ ਹੁਣ ਮੇਰੀ ਪਰਾਲੀ ਗੱਲ ਪਰ ਸੁਣ ਲਾ, ਪਰ ਬੱਦੀ ਕੋਲ ਪਰਾਲੀ ਗਈ ਆ ਇਹ। ਇੱਥੇ ਤੇ ਗੱਡੀਆਂ ਭਰ ਭਰ ਕੇ ਗਈਆਂ ਖੇਤ ਮਾ ਤੇ। ਯਾਨੀ ਇਹਨੇ ਬਿੱਟੂ ਨੇ ਬਣਾਈ ਉਰੇ। ਗਈਆਂ ਗੱਡੀਆਂ ਉੱਧਰ ਨੂੰ ਐ, ਆਨੰਦਪੁਰ ਸਾਈਡ।
ਇਹ ਦੂਆ ਬੰਦਾ, ਇਹ ਵੀ ਜਾਣਦਾ ਆਪਾਂ ਨੂੰ ਚੰਗੀ।
ਇਹ ਸਾਰੇ ਜਾਣਦੇ ਆ, ਤਾਂ ਹੀ ਆ ਗਿਆ ਕੋਲ ਨੂੰ।
ਕਹਿੰਦਾ ਮੁੱਕਰ, ਮੈਂ ਅਸੀਂ ਨਹੀਂ ਮੁੱਕਰਨਾ, ਤੂੰ ਨਾ ਮੁੱਕਰੀਂ।
ਹਾਂ, ਵੱਢ ਵੀ ਆਪਣੀ ਗੇਤੀ ਹੋ ਜਾਣੀ।
ਠੀਕ ਨੀ ਗੱਲ? ਪਹਿਲਾਂ ਹੀ ਵੱਢ ਹੋ ਜਾਣੀ।
ਆਪਣੀ ਤਾਂ ਬਾਈ ਆ ਦੇਖੋ ਜੀ।
ਅਸੀਂ ਕਿਆ ਕਰਾਉਣਾ ਇਹਦੇ।
ਜੀਰੀ ਆਪਣੀ ਬਸ ਮੰਨ ਲਓ ਵੀ ਪਹਿਲੀ ਤਰੀਕ ਮਸਾਂ ਆਉਣੀ ਇਹਨੂੰ।
ਬਸ ਪਹਿਲੀ ਤਾਂ ਯਾਰ
13, 14 ਤਰੀਕ ਹੋ ਗਈ ਅੱਜ, 14।
ਪਹਿਲੀ ਤਾਂ ਮੇਰੀ ਗੱਲ ਸੁਣ ਲੈ, ਆਈ ਜਾਣੀ।
468 ਹੈ ਬਾਈ।
ਹੁਣ ਇੰਨਾ ਕੁ ਦਾਣਾ ਕੱਚਾ ਹੈ, ਲੈ ਦੇਖ ਲੈ ਹੁਣ ਵਿੱਚ ਇਹਦੇ।
468 ਜੀਰੀ ਆ।
ਹਾਂ।
ਭਾਗੇ ਪੂਰੇ ਕਰੂਗੀ ਲੱਗਦਾ, ਵਾਹਿਗੁਰੂ ਦੀ ਕਿਰਪਾ ਰਹੀ ਜੇ। ਖੜੀ
ਚੱਲ, ਪਰਾਲੀ ਦਾ ਵੀ ਕੰਮ ਨਿਬੜਿਆ।
ਹਾਂ। ਉਹ ਕਹਿੰਦਾ ਮੈਨੂੰ ਫੋਨ ਮਾਰ ਦੇ, ਜਿੱਦਣ ਵੱਢ ਹੋ ਗਈ ਮੈਂ ਕਟਰ ਮਰਵਾ ਦੇਣਾ।
ਜਦੇ ਕਟਰ ਮਰਾ ਦੇਣਾ ਇਹਨੇ, ਗੈਲੀ ਗੈਲੇ ਮਾਰੀ ਜਾਂਦੇ ਤਾਂ। ਇਹਦੇ ਬੰਦੇ ਆ ਜਾਣੇ ਯਾਰ।
ਕਈ ਬਾਉਂਦੇ ਵੀ ਆ ਵਿੱਚ।
ਹੈਂ?
ਕਈ ਬਾਉਂਦੇ ਵੀ ਆ ਵਿੱਚ।
ਬਾਉਂਦੇ ਵੀ।
ਹੁਣ ਆਪਣੇ ਆਏ ਆ, ਜੇ ਇਹ ਚੱਕ ਲੈ ਗਿਆ ਵਧੀਆ ਏ।
ਵਧੀਆ ਯਾਰ, ਚੱਕ ਲਵੇ।
ਪਿਛਲੇ ਸਾਲ ਵੀ ਬਾਈ ਚੱਕ ਲੈ ਗਏ ਤੇ।
ਹਾਂ।
ਐਤਕੀ ਵੀ ਇਹਨੇ ਹੁਣ ਲੈ ਜਾਣੀ।
ਇਹ ਵੀ ਹੁਣ ਆਏਂ ਦੇਖਦੇ ਵੀ ਲਾਣ ਵਧੀਆ ਹੋਵੇ।
ਇਹਦੀ ਸਦੀ ਮੈਂ ਹੋਰ ਦੇਖਿਆ 468 ਦਾ।
ਹਾਂ।
ਇਹਨੂੰ ਡੋਡੀ ਹੈਗੀ ਆ, ਠੀਕ ਆ।
ਹੈ ਬਸ।
ਜਿਹੜੀ ਹੌਲੀ ਜੀਰੀ ਆ, ਉਹਦੇ 'ਚ ਵੀ ਡੋਡੀ ਆ 468 'ਚ। ਆਪਣੀ ਥੋੜੀ ਜਿਹੀ ਮੱਲੀ ਵੀ ਮੰਨ ਲੈ।
ਮੱਲ ਤਾਂ ਉਰੇ ਯਾਰ ਡਾਕਰ ਕਰਕੇ ਜਾਂਦੇ, ਜ਼ਮੀਨ ਤਕੜੀ ਆ। ਹੁਣ ਥੈਲੇ ਦੋ ਹੀ ਪਏ ਵੇ ਇਹਦੇ ਮਾ।
ਦੋ ਥੈਲੇ ਆ ਬਸ।
ਫੇਰ?
ਬਾਈ ਕਹੀ ਜਾਂਦੇ ਤੂੰ ਰੇਹ ਬਹੁਤ ਪਾਇਆ ਹੋਇਆ। ਬਾਈ ਦੋ ਥੈਲੇ ਪਾਏ ਹੋਏ ਆ ਰੇਹ ਦੇ, ਯੂਰੀਏ ਦੇ ਮੈਂ ਇਹਦੇ 'ਚ।
ਹੈਂ?
ਦੋ ਸਪਰੇਆਂ ਕਰਾਤੀਆਂ ਇਹਦੇ
ਚੱਕ ਦੀ ਖਾਲ ਦਾ ਫੂਕ ਹੋ ਗਿਆ ਕੱਖ ਨਾ।
ਕੱਲ ਸਪਰੇਅ ਮਾਰ ਕੇ ਗਿਆ ਤਾਂ ਖਾਲ ਪਰ, ਕੱਲ ਤੱਕ ਸਾਫ਼ ਹੋ ਜੂਗੀ।
ਗਾਹਾਂ ਤਾਂ ਮੈਂ ਵੱਢਤੀ ਤੀ ਪਰਲੇ ਪਾਸੇ।
ਜੀਰੀ ਤਾਂ ਯਾਰ ਪੱਕ ਗਈ ਸਾਰੀ ਉਹ।
ਤੈਨੂੰ ਮੈਂ ਕਹਿੰਦਾ ਦਿਨ ਪਰ ਦਿਨ ਫਰਕ ਪੈਂਦਾ ਇਹਦਾ ਯਾਰ। ਦਿਨ ਪਰ ਦਿਨ ਫਰਕ ਪੈਂਦਾ ਹੁਣ।
ਇਹਦਾ ਹੋਰ ਆ ਦੇਖਿਆ ਮੈਂ।
ਹੈਂ?
ਬੱਲ ਲੰਬੀ ਆ, ਦੇਖ ਕਿੱਡੀ ਬੱਲ ਆ, ਦੇਖ ਕਿੱਡੀ ਆ, ਦੇਖ ਬੱਲ।
ਬੱਲ ਦਾ ਇਹਦਾ, ਬੱਲ ਦਾ
ਇਹਦੇ ਥੋਥਾ ਦਾਣਾ ਹੈਗਾ ਵਿੱਚ ਕਿਤੇ ਪਿੱਛੇ
ਉਹ ਪਿੱਛੇ। ਫਿਰ ਇਹਦੀ ਬੱਲ ਵੀ ਦੇਖ ਕਿੱਡੀ ਐ, ਲੈ।
ਹੁਣ ਆਹ ਦਾਣਾ ਦੇਖ ਲੈ ਕਿੱਥੇ ਜਾ ਕੇ ਆਹ।
ਲੈ ਦੇਖੀ ਤਾਂ ਥੱਲੇ। ਪਾਈ ਦਾ ਲੈ, ਇੱਕ ਗਿੱਠ। ਕੈ ਉਂਗਲ ਪੈ ਜੂਗੇ ਚਾਰ ਥੱਲੇ?
ਪੈ ਜਾਣਾ।
ਚਾਰ ਉਂਗਲ ਥੱਲੇ ਪੈ ਜਾਣੇ ਗਿੱਠ ਤੇ।
ਨਾ, ਇਹਦਾ ਹੋਰ ਆ, ਇਹਦਾ ਦਾਣਾ ਵੀ ਥੋਥਾ ਹੈਗਾ ਵਿੱਚ ਕਿਤੇ ਕਿਤੇ।
ਉਹ ਐਂ ਤਾਂ ਪਟਾਸ ਹੋਣੀ ਓ ਆ ਯਾਰ, ਹਾਈਬ੍ਰਿਡ ਮਾ ਤਾਂ ਹੁੰਦੀ ਹੁੰਦੀ ਆ ਪਟਾਸ।
ਕਿਉਂਕਿ ਬੱਲ ਲੰਬੀ ਜ਼ਿਆਦਾ ਏ, ਦਾਣੇ ਪੂਰੇ ਪ੍ਰੋਪਰ ਭਰਦੇ ਨਹੀਂ ਹੈਗੇ ਇਹਨਾਂ ਦੇ।
ਪਾਣੀ ਤਾਂ ਮੈਂ ਕਹਿੰਦਾ ਹਸ ਵੀ ਸਰੇ ਜਾਣਾ ਯਾਰ।
ਹੁਣ ਨਹੀਂ ਲਾਉਣਾ ਪਾਣੀ।
ਹੁਣ ਨਹੀਂ ਪਾਣੀ ਲਾਉਣਾ ਹੈਗਾ।
ਜੀ ਬਾਈ, ਬੱਲੇ ਬੱਲੇ ਪਈ ਆ ਸਾਰੀ ਫਿਰ ਐਨ।
ਪਰਾਲੀ ਚਕਾ ਕੇ ਲਾ ਦੂੰਗੇ।
ਵਧੀਆ, ਮਹਾਰਾਜ ਬਸ ਹੁਣ ਸੁੱਖ ਸਾਂਦ ਰੱਖੇ ਉੱਪਰ ਤੇ।
ਹੈਂ?
ਮੈਂ ਮਹਾਰਾਜ ਸੁੱਖ ਸਾਂਦ ਰੱਖੇ, ਲੱਗ ਗਈਆਂ ਝੁਕਣ ਜੀਰੀਆਂ ਦੇ।
ਝੁਕ ਗਈ। ਝੁਕ ਗਈ ਜੀਰੀਆਂ ਤਾਂ ਬਾਈ। ਹੁਣ ਤਾਂ ਦਿਨ ਪਰ ਦਿਨ ਸਭ ਦੀਆਂ ਨਿਸ ਰਹੀਆਂ, ਸਭ ਦੀਆਂ ਝੁਕਣ ਲੱਗ ਗਈਆਂ। ਸਾਰੀਆਂ ਹੀ ਅਗੇਤੀਆਂ ਪਛੇਤੀਆਂ ਚ ਇਕੱਠੀਆਂ ਹੀ ਹੋ ਗਈਆਂ, ਹਾਈਬ੍ਰਿਡ ਬੀਜ ਆ ਨਾ ਜ਼ਿਆਦਾ।
ਪਰਾਲੀ ਵੀ ਦੇਖ ਲੈ ਹਰੀ ਪਈ ਆ ਇਹਦੀ। ਸਪਰੇਅ ਦਾ ਫਾਇਦਾ ਤਾਂ ਹੈਗਾ ਏ।
ਇੱਥੇ ਤਾਂ ਆਉਣੀ ਆਪਣੀ ਇਹ ਏਰੀਏ 'ਚ ਪਹਿਲਾਂ ਉਰੇ ਆ।
ਆਹ ਤਾਂ ਆਪਣੀ ਵੱਢ ਹੋਣੀ।
ਪਹਿਲਾਂ ਆਪਣੀ ਵੱਢ ਹੋਣੀ, ਇੱਕ ਉਹ ਪਿੱਛੇ ਵੱਢ ਹੋਣੀ ਹੈ ਉਹਦੇ ਵਾਲੇ।
ਆ ਵੀ ਦਾਣੇ ਪੱਕਣੇ ਹਲੇ, ਦੇਖ ਲੈ, ਆਹ ਦਾਣੇ ਆ ਸਾਰੇ ਦਾਣੇ ਬਣੇ ਪਏ ਆ, ਚੌਲ ਆਹ ਦੇ।
ਪੱਕੀ ਜਾਣੇ ਦਿਨ ਬ ਦਿਨ।
ਆਹ ਦੇ ਸਾਰੇ ਚੌਲ ਆਹ।
ਦਿਨ ਬ ਦਿਨ ਚ ਪੱਕੀ ਜਾਣੇ ਬਾਈ ਇਹ ਹੁਣ।
ਹਲੇ ਬਣ ਦੁੱਧ ਹੈ ਇਹਨਾਂ ਚ, ਹਲੇ ਬਣਦੇ ਆ।
ਆ ਥੋੜਾ ਮੀਂਹ ਦਾ ਕੰਮ ਖਰਾਬ ਕਰੀ ਜਾਂਦਾ ਹੁਣ, ਸਲਾਬਾ ਜਿਹਾ ਚੱਕ ਰਹੇ ਨਾ ਇਹਦੇ ਪਰ ਫੇਰ ਫਾਇਦਾ।
ਫੇਰ ਵਧੀਆ ਹੈ।
ਪਾਸੇ ਪਾ ਜਾਂਦੇ, ਧੁੱਪ ਨਿਕਲੇ।
ਗਰਮੈਸ਼ ਹੀ ਬਹੁਤ ਹੋਈ ਹੋਈ ਹੈ।
ਬਹੁਤ ਗਰਮੈਸ਼ ਆ ਸਾਲੀ।
ਕਹਿੰਦੇ ਇੱਕ ਦੋ ਦਿਨ ਹੋਰ ਆ ਹਲੇ ਮੌਸਮ ਇਹੋ ਜਿਹਾ, ਉਹਤੇ ਬਾਅਦ ਠੀਕ ਆ।
ਆਹੋ।
ਦੇਖਦੇ ਬਾਕੀ।
ਚੱਲ ਦੇ, ਆ ਜੇ ਤਾਂ ਹੁਣ ਮਰ ਗਿਆ ਸਵਾਰ ਕੇ ਐਨ ਠੀਕ ਆ, ਨਹੀਂ ਇੱਕ ਹੋਰ ਮਾਰ ਦੇਣਾ ਪੰਪ ਇਹਦੇ ਉੱਪਰ।
ਸਪਰੇਅ ਦਾ?
ਹਾਂ।
ਖਾਲ ਪਰ?
ਨਹੀਂ ਫਿਰ ਇੱਕ ਆਪ ਬੈਠ ਕੇ ਸਾਫ਼ ਕਰ ਦੂੰਗਾ, ਕੁਛ ਨਹੀਂ ਲੱਗਦਾ।
ਦਾਤੀ ਨਾਲ ਮੋਟੇ ਮੋਟੇ ਬੂਝੇ ਚੱਕ ਦੇਵੇ।
ਦਾਤੀ ਨਾਲ ਘੰਟੇ ਦਾ ਕੰਮ ਹੈ ਇੱਕ ਦਾ। ਜੇ ਦੋ ਜਣੇ ਆ ਗਏ ਆਪਾਂ, ਹਨਾ? ਆਪੇ ਫਿਰ ਆਏਂ ਨਾ, ਫਿਰ ਆਏਂ ਨਾ ਦੇਖੇ ਵੀ ਤਿੰਨ ਚਾਰ ਦਿਨ ਆਪੇ ਸਾਜਰੇ ਪਈ ਉਸ ਹੋਵੇ।
ਹੈ ਕਿ ਨਹੀਂ?
ਬਾਕੀ ਬਾਈ ਤੁਸੀਂ ਸਭ ਲਾਉਂਦੇ ਹੀ ਆ 468 ਜਿਹੜੇ ਲਾਉਂਦੇ ਆ ਬਾਈ, ਵੀ ਇਹ ਵੀ ਦੱਸਿਓ ਵੀ ਇਹਦੇ ਚ ਬਾਈ ਬੱਲ ਚ ਜਿਹੜਾ ਆਹ ਫੋਕ ਜੀ ਹੈਗੀ ਆ, ਵੀ ਇਹ ਹੁੰਦੀ ਓ ਆ।
ਧਰਤੀ ਤੇ ਕੈੜੀ ਪਈ ਆ।
ਵੀ ਮੰਨ ਕੇ ਚੱਲੋ ਜੇ ਬੱਲ ਚ 250 ਦਾਣਾ ਤਾਂ ਵਿੱਚ 15-20 ਦਾਣੇ ਥੋਥੇ ਆ ਇਹਦੇ।
ਥੋਥੇ ਤਾਂ ਹੁੰਦੇ ਹੀ ਆ। ਉਹ ਆਦਮੀ ਦੇਖੀ ਤੂੰ, ਕੋਈ ਵੀ ਧਾਨ ਹਾਈਬ੍ਰਿਡ ਦੀ ਪੋਟਾਸ ਹੋਣੀ ਹੋਣੀ ਹੈ। 26 ਮਾ ਵੀ ਹੁੰਦੀ ਹੈ।
ਉਹ ਤਾਂ ਹੈ ਉਹ ਆ।
ਫੇਰ ਇਹ ਪੂਸਾ ਤਾਂ ਹੈ ਨਹੀਂ, ਪੂਸਾ ਮਾ ਤੇ ਨਿਕਲ ਕਰਦੀ।
ਪੂਸਾ ਨਿੱਗਰ ਹੁੰਦੀ, ਇਹਦੀ ਬੱਲ ਛੋਟੀ ਹੁੰਦੀ, ਨਿੱਗਰ ਹੋ ਜਾਂਦੀ ਆ।
ਇਹਨਾਂ ਮਾ ਨਿਕਲਦੀ ਨਿਕਲਦੀ ਹੈ ਇੰਨੀ ਕੁ ਤਾਂ।
ਸਪਰੇਅ ਦਾ ਫਾਇਦਾ ਦੇਖ ਲੈ ਕਿੰਨਾ, ਪੱਤਾ ਦੇਖ ਲੈ ਹਰਾ ਪਿਆ, ਝੰਡਾ ਪੱਤਾ ਉੱਪਰ ਨਿਕਲਦਾ ਜਿਹੜਾ।
ਜਿਹੜਾ ਝੰਡਾ ਪੱਤਾ ਐ ਹਰਾ ਰਹੇ ਉੱਪਰ, ਬੱਲ ਹੇਠਾਂ ਹੋਵੇ, ਫਿਰ ਝਾੜ ਵਧੀਆ ਰਹਿੰਦਾ। ਜੇ ਝੰਡਾ ਪੱਤਾ ਗਿਰ ਗਿਆ, ਫਿਰ ਝਾੜ ਘਟ ਜਾਂਦਾ। ਝੰਡਾ ਪੱਤੇ ਦੀ ਇਹੀ ਨਿਸ਼ਾਨੀ ਵੀ ਹੈ, ਇਹਨੂੰ ਬਿਮਾਰੀ ਕੋਈ ਨਹੀਂ ਹੈਗੀ।
ਹਾਂ।
ਸਮਝਿਆ? ਝੰਡਾ ਪੱਤਾ ਐਨ ਖੜਾ ਹੈ ਉੱਪਰ।
ਸਾਰੇ ਬਾਈ ਜੀਰੀ 'ਚ ਝੰਡਾ ਪੱਤਾ ਉੱਪਰ ਹੈ।
ਹਾਂ। ਹੁਣ ਆਹ ਤਾਂ ਹੁਣ ਪਰਾਲੀ ਸੁੱਕਣੀ ਹੋਈ ਜਾਂ ਬੱਲੇ ਸੁੱਕਣ ਲੱਗੀ, ਪਰਾਲੀ ਵੀ ਸੁੱਕਣੀ।
ਉਹ ਪਰਾਲੀ ਤਾਂ ਭਲਾ ਹੁਣ ਹੋਣੀ ਓ ਆ।
ਹਾਂ।
ਫਰਕ ਤਾਂ ਪੈਣਾ ਹੀ ਆ।
ਟਰੈਕਟਰ ਨੂੰ ਕਿਆ ਕਹਿੰਦੇ ਆ?
ਟਰੈਕਟਰ ਤਿਆਰ ਹੋ ਗਿਆ ਅੱਜ।
ਹੋ ਗਿਆ?
ਕੱਲ ਹੋ ਗਿਆ, ਕਹਿੰਦਾ ਲੈ ਜਾਓ।
ਫਿਰ ਲਿਆਓ ਹੁਣ ਤਾਂ।
ਦੇਖਦੇ ਅੱਜ ਸ਼ਾਮ ਨੂੰ ਉੱਧਰ ਤਾਂ ਹੁਣ ਛੱਡ ਕੇ ਆਉਂਗੇ।
ਲਿਆ ਕੇ ਛੱਡਿਓ ਟਰੈਕਟਰ। ਹੋਰ ਕਿਆ?
ਦੇਖਦੇ ਆ, ਟਾਈਮ ਕੱਢ ਕੇ ਕਿਦਣੇ ਛੱਡੂਗੇ। ਕਹਿ ਤਾ ਤੁਹਾਨੂੰ ਮੈਂ ਵੀਰ ਵੀ ਮੈਂ ਮਾੜਾ ਜਿਹਾ ਮੈਨੂੰ ਕੰਮ ਜਿਹਾ ਇੱਧਰ।
ਆਹੋ।
ਵੀ ਦਾਦੀ ਢਿੱਲੀ, ਉਹਦੇ ਕਰਕੇ ਮੈਂ ਕਿਹਾ ਵੀ ਦੋ ਚਾਰ ਛੁੱਟੀ ਠੀਕ ਆ।
ਕਿਆ ਕਹਿੰਦੇ ਛੁੱਟੀ ਨੂੰ, ਕਿਆ ਕਹਿੰਦੇ ਅੱਜ? ਕਿਆ ਕਹਿੰਦੇ, ਅੱਜ ਦੇ ਦੂੰਗੇ ਛੁੱਟੀ? ਸ਼ਾਇਦ ਕਿ ਅੱਜ ਦਊਂਗੇ ਨਹੀਂ।
ਕਹਿੰਦਾ ਤਾਂ, ਕਹਿੰਦਾ ਉਹ ਤਾਂ ਠੀਕ ਆ, ਉਹ ਕਹਿੰਦਾ ਇੱਕ ਅੱਧਾ ਦਿਨ ਹੋਰ, ਕਹਿੰਦਾ ਵੀ ਦੇਖ ਲਈਏ।
ਅੱਛਾ।
ਉਹ ਸਾਹ ਦੀ ਵਾਲੀ ਜਿਹੜੀ ਮਸ਼ੀਨ ਜੀ ਲਾਉਂਦੇ ਤੇ, ਕੱਲ ਦੀ ਖੋਲਤੀ ਉਹਨਾਂ ਨੇ ਉਹ।
ਖੋਲਤੀ ਉਹ?
ਹਾਂ।
ਉਹ ਤਾਂ ਬਲਗਮ ਵਾਲੀ ਹੁੰਦੀ।
ਹਾਂ, ਉਹ ਰਾਤ ਕਹਿੰਦਾ ਬਸ ਠੀਕ ਆ, ਕਹਿੰਦਾ ਲੋੜ ਨਹੀਂ, ਕਹਿੰਦਾ ਹੁਣ। ਅੱਜ ਉਹਦੇ ਚੋਂ ICU ਚੋਂ ਦੂਈ ਸਾਈਡ ਸ਼ਿਫਟ ਕਰ ਦੂੰਗੇ।
ਅੱਛਾ, ਕਮਰੇ 'ਚ?
ਕਮਰੇ 'ਚ।
ਵਾਰਡ 'ਚ?
ਇੱਕ ਦਿਨ ਕਮਰੇ 'ਚ, ਫਿਰ ਕੱਲ ਨੂੰ ਛੁੱਟੀ ਕਰੂੰਗੇ ਸ਼ਾਇਦ ਅੱਜ ਵੀ।
ਦਾਦੀ ਆਈ ਨਹੀਂ, ਗੁਰਿੰਦਰ ਨੇ ਸਾਲੇ ਨੇ ਸੱਟ ਮਰਾ ਲਈ।
ਹੈਂ? ਚੱਲ, ਰੋਜ਼ ਹੀ ਚੱਲਦਾ, ਚੱਲੀ ਜਾਣ।
ਚੱਲ, ਰੋਜ਼ ਹੀ ਹੈ ਸਾਲਾ, ਇਹ ਤਾਂ ਰੋਜ਼ ਹੀ ਹੈ ਇਹ। ਹੈਂ? ਸਭ ਗਿਰ ਗਿਆ ਰਾਤ।
ਗੁਰਿੰਦਰ ਦੇ ਬਾਈ ਫੇਰ ਸੱਟ ਵੱਜੀ ਰਾਤ, ਮੱਥੇ 'ਤੇ ਮਰਾ ਲਈ ਹੁਣ।
ਗਏ ਤਾਂ ਬੁਖਾਰ ਦੀ ਦਵਾਈ ਲੈਣ ਤੇ, ਆਉਂਦੇ ਨਹੀਂ ਕੰਮ ਆ ਵਧਾਤਾ ਸਾਨੂੰ। ਨੱਠਦਾ ਸਹੁਰਾ, ਨੱਠਦਾ, ਨਿਆਣੇ ਨੂੰ ਨਹੀਂ ਪਤਾ ਬਸ।
ਉਹਦਾ ਪੈਰ ਹਲਚ ਕੇ ਗਿਰਿਆ।
ਪੈਰ ਚੱਪਲ ਨਾਲ ਹੀ ਆਇਆ ਉਹ।
ਗਮਲੇ ਨਾਲ ਮੱਥਾ ਵੱਜਿਆ ਉਹਦਾ।
ਗਮਲੇ ਨਾਲ ਸਾਲਾ ਅੱਸੀ ਨਾਲ ਮੱਥਾ ਵੱਜਿਆ, ਇੱਥੇ ਟੱਕ ਲੱਗ ਗਿਆ ਖਾਸਾ। ਖਾਸਾ ਟੱਕ ਆ, ਮੈਂ ਹੁਣ ਦੇਖਿਆ।
ਮੈਂ ਤਾਂ ਐਂ ਤਾਂ ਮੈਂ ਕਿਹਾ ਵੀ ਫੇਰ ਅੱਖ ਦਾ ਕੰਮ ਕਰ ਲਿਆ ਦੁਬਾਰੇ।
ਫਿਰ ਹੁਣ ਕਿਆ, ਜਿਹੜਾ ਇੱਕ ਗਮਲਾ ਵੀ ਗਲਤ ਪਿਆ ਤਾ ਉੱਥੇ, ਮੈਂ ਤਾਂ ਚੱਕ ਕੇ ਸਾਲੇ ਸਾਈਡ 'ਤੇ ਮਾਰੇ।
ਚੱਲ, ਕਿਤੇ ਹੋ ਜਾਣਾ ਠੀਕ ਆ।
ਸਾਈਡ 'ਤੇ ਚਾਹੀਏ।
ਚੱਲੀਏ ਫਿਰ, ਦੇਖੀਏ ਉੱਧਰ। ਹੈਂ? ਦੇਖੀਏ।
ਚੱਲ ਦੇਖੀਏ, ਜੇ ਦੂਈ ਤਾਂ ਵਿਚਾਲੇ ਰਹਿ ਗਈ, ਉਹਨੇ ਲਜਾ ਲੈ ਪਿੱਛੇ। ਕਹਿੰਦਾ ਮੈਨੂੰ ਜੀਰੀ ਦਿਖਾ ਕੇ ਆਓ ਪਹਿਲਾਂ।
ਇਹ ਵੀ ਬਾਈ ਗੁੱਜਰ ਵੀ ਪਰਾਲੀ ਦੇਖ ਕੇ, ਪਹਿਲਾਂ ਜੀਰੀ ਦੇਖ ਕੇ ਫੇਰ ਲੈਂਦੇ ਆ। ਕਿਉਂਕਿ ਇਹਨਾਂ ਨੇ ਵੀ ਫਿਰ ਭਈਆਂ ਨੂੰ
ਭਈਆਂ ਦਾ ਠੇਕਾ ਯਾਰ ਇਹਨਾਂ ਦਾ। ਇਹਨਾਂ ਦਾ ਠੇਕਾ 3-4 ਹਜ਼ਾਰ ਜਿੱਦਾਂ ਮਰਜ਼ੀ ਹੈ।
ਕਿੱਲੇ ਦਾ ਠੇਕਾ ਗਰਾ ਲਾਉਣਾ।
ਕਰਦੇ ਆ। ਤੁਸੀਂ ਗਰਾ ਲਾਉਣਾ। ਫਿਰ ਇਹ ਹੁਣ ਕਹਿੰਦੇ ਜੇ ਸਾਲੀ ਖੇਤ ਮਾ ਪਰਾਲੀ ਨਹੀਂ ਹੋਊਗੀ, ਸਾਡੇ ਤਾਂ ਫਿਰ ਖਰਚਾ ਪੈਂਦਾ ਬਹੁਤ। ਹੈ ਕਿ ਨਹੀਂ? ਹੁਣ ਤਾਂ ਹੀ ਇਹ ਦੇਖ ਕੇ ਨਾ ਫੇਰ ਖੇਤ ਦੇਖ ਕੇ ਉਹ ਆਪਣੀ ਇਕੱਠੀ ਕਰਾਉਂਦੇ ਆ।
ਚਾਹੀਦਾ ਵੀ ਹੈਗਾ।
ਉਹ ਤਾਂ ਹੈ ਹੀ ਉਹ।
ਬਾਈ ਡੰਗਰ ਵੀ ਬਹੁਤ ਹੁੰਦੇ ਨਾ, ਪਰ ਸਾਰੇ ਹੀ ਖਾ ਜਾਂਦੇ ਆ। ਆਪਣੇ ਏਰੀਆ ਸਾਰੇ ਹੀ ਇਕੱਠਾ ਕਰ ਲੈਂਦੇ ਆ ਇਹ। ਆਪਣੇ ਏਰੀਏ ਤੇ ਤਾਂ ਹੀ ਕੁਝ ਪੰਡਾਂ ਵਾਲੇ ਕਰ ਲੈਂਦੇ, ਬਾਅਦ ਮਾ ਜਾਈ ਜਾਂਦੀ ਹੈ।
ਇਹਨੂੰ ਆਪਾਂ ਨੇ ਹੋਰ ਕਹਿਣਾ, ਇਹਨੂੰ ਮਸ਼ੀਨ ਨਾਲ ਕਹਿਣਾ ਏ।
ਹੈਂ?
ਮਸ਼ੀਨ ਨਾਲ ਕਹਿਣਾ ਇਹਨੂੰ।
ਕਿਆ ਬਈ?
ਵੀ ਮਸ਼ੀਨ ਨਾਲ ਇਕੱਠੀਆਂ ਕਰ।
ਨਹੀਂ, ਫਿਰ ਸਵਾਰ ਕੇ ਇਕੱਠੀ ਕਰੇ।
ਨਾ, ਉਹਦੇ ਨਾਲ ਨਹੀਂ ਇਕੱਠੀ ਕਰਦੇ ਸਵਾਰ ਕੇ ਇਹ।
ਕਾਹਤੇ?
ਹਾਂ, ਇਹਨੂੰ ਕਹਿਣਾ ਜੇ ਮਸ਼ੀਨ ਨਾਲ ਨਹੀਂ ਇਕੱਠੀ ਕਰਨੀ, ਰੈਂਕ ਜੇ ਨਾਲ ਇਕੱਠੀ ਕਰ, ਗੁੱਜਰਾਂ ਤੇ ਲਦਾ, ਭਈਆਂ ਤੇ ਲਦਾ ਲੈ ਆਪਣਾ।
ਹਾਂ, ਸਾਲਾ ਰੈਂਕ ਜਿਹਾ ਚਾਹੀਦਾ ਇਹਨਾਂ ਨੂੰ, ਹਨਾ?
ਉਧਰ ਬਲੌਗਰ ਹੋਰ ਆਉਂਦੇ ਆ।
ਕੌਣ ਆ ਗਿਆ?
ਇਹ।
ਹਾਂ, ਹਾਂ, ਹਾਂ।
ਇਹ ਆਉਂਦੇ।
ਦੋ ਬਲੌਗਰ।
ਕਾਲਾ ਮਹਲ ਬਲੌਗ ਆ ਰਿਹਾ।
ਪਹਿਲਾਂ ਲਿਖਿਆ ਇਹ ਕਿ ਬਾਅਦ ਮਾ ਲਿਖਿਆ ਇਹ?
ਪਤਾ ਨਹੀਂ ਹੁਣ।
ਹੈਂ?
ਪੁੱਛ ਲਈਂ ਕਦ ਲਿਖਿਆ। ਉਹ ਤਰਸ ਖਾ ਲੈ ਕੇ ਹੁਣ ਤਰਸ ਖਾ ਲੈ ਕਾਲੇ ਸਾਡੇ।
ਕਾਲੇ ਤਰਸ ਖਾ ਲਾ। ਇਹ ਕਰਦੇ ਕਰਦੇ ਬਾਅਦ ਸੈੱਟ ਲਾਉਣ ਦੇ ਪੰਜ ਚਾਰ ਕਾ। ਆ ਜਾ, ਆ ਜਾ। ਐਵੇਂ ਹੀ ਲਾਉਣ ਦੇ ਉਹਨੂੰ ਪੰਜ ਸੱਤ ਸੈੱਟ ਹੁਣ। ਇਹ ਨੀ ਲੋਟ ਆਉਣਾ।
ਕੁਛ ਨਹੀਂ ਕਹਿੰਦਾ ਉਹ। ਉਹਨੇ ਪਹਿਲਾਂ ਅਮਰੂਦ ਦੇਖਣੇ ਵੀ ਹੈਗੇ ਆ।
ਉਹ ਹੁਣ ਨਹੀਂ ਹੈਗਾ ਅਮਰੂਦ, ਆ ਜਾਓ ਬਾਹਰ ਨੂੰ ਆ ਜਾਓ। ਓਏ ਗੱਲ।
ਧੁੱਪਾਂ ਨਹੀਂ ਚੜ੍ਹੀ, ਸਪਰੇਅ ਸਾਰੇ ਬਿਮਾਰੀ ਵੀ ਆ ਉਰੇ।
ਓਏ ਕਾਲੇ, ਹੁਣ ਨਹੀਂ ਅਮਰੂਦ ਹੈਗੇ ਮਖਾਂ। ਹਾਂ।
ਮੈਂ ਕਿਹਾ ਉਹ ਕਿਵੇਂ ਗਿਰ ਗਿਆ, ਹਵਾ ਨੇ ਨਹੀਂ, ਕਿਵੇਂ ਗਿਰ ਗਿਆ ਇਹ?
ਕਿਹੜਾ?
ਆਹ ਜਿਹੜਾ ਜੰਗਲਾ ਜਿਹਾ ਗਿਰ ਗਿਆ।
ਉਹ ਤਾਂ ਬੇਲ ਨੇ ਸੁੱਟਤਾ ਪਹਿਲਾਂ। ਅੱਧਾ ਸਮਾਨ ਖੋਲ੍ਹ ਲੇਗਾ ਵੀ ਪਹਿਲਾਂ ਇਹਦਾ।
ਲਓ ਜੀ ਬਾਈ।
ਇੱਕ ਸਾਈਡ ਦਾ ਖੋਲ੍ਹ ਲੇਗਾ, ਥੰਬਲਾ ਜਿਹਾ।
ਚਾਚਾ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਅੱਜ ਵੀ ਭਾਈ ਜੀਰੀ ਦੇਖਣ ਆਏ ਆ।
ਭਾਈ ਸਤਿ ਸ੍ਰੀ ਅਕਾਲ। ਮੇਰੀ ਗੱਲ ਸੁਣ ਲੈ।
ਤਾਈ ਠੀਕ ਹੈ?
ਬੜੇ ਭਾਈ ਮਾੜਾ ਤਰਸ ਖਾ ਲਾ।
ਤਾਈ ਠੀਕ ਹੈ?
ਮੈਂ ਕਹਿੰਦਾ ਬੜੇ ਭਾਈ ਮੈਂ ਤਰਸ ਖਾ ਲਾ ਮਾੜਾ ਮੈਂ ਇੱਥੇ ਜਾਉਂ, ਜਦ ਮੀਂਹ ਆ ਜਾਵੇ ਬੰਦੇ, ਅਸੀਂ ਕਿੱਥੇ ਖੜ੍ਹ ਜੂਗੇ?
ਕਿਆ ਗੱਲ ਹੋ ਗਈ? ਉਹੀ ਗੱਲ।
ਇਹ ਦੇਖ, ਇਹ।
ਦੇਖ ਲਾ।
ਆਹ ਸ਼ੈੱਡ ਦਿਖਾਈਂ ਮਾੜਾ ਜਿਹਾ ਤੈਨੂੰ ਇਹ।
ਸਿਰੇ ਤੱਕ ਮੈਂ ਕਹਿੰਦਾ 100 ਫੁੱਟ, 125 ਫੁੱਟ ਦਾ ਤੈਨੂੰ ਸ਼ੈੱਡ ਪਾਇਆ ਵਾ।
ਦੇਖ ਲੈ।
ਠੀਕ ਹੈ, ਇੱਧਰ ਦੇਖ, ਉੱਪਰ ਤੇ ਉੱਪਰ ਬਹਿ ਜਾ ਚਾਹੇ। ਅੱਛਾ। ਠੀਕ ਹੈ, ਆਲੇ ਦੁਆਲੇ ਜਾਲੀ ਹੈ, ਕੁੰਡਾ ਲਾ ਕੇ ਜਿਵੇਂ ਮਰਜ਼ੀ ਬਹਿ ਜਾ।
ਉਹਦਾ ਪਿੰਡਾ ਵੀ ਦੇਖ ਲੈ।
ਠੀਕ ਹੈ, ਪਿੰਡਾ ਵੀ ਦੇਖ ਕਿੱਡਾ ਉਹ ਹੈ।
ਸੱਪ ਨਾਲੇ ਆਏਂ ਲਟਕਦੇ ਉੱਪਰ ਦੇ।
ਆਹ ਸਾਰਾ ਹੀ ਤੈਨੂੰ ਹੈ।
ਤੇਰੇ ਵਾਸਤੇ ਹੈਗਾ ਸ਼ੈੱਡ।
ਆਹ ਤੈਨੂੰ ਆ ਸਾਰਾ, ਆਹ ਕਮਰਾ ਤੇਰਾ ਹੀ ਹੈ। ਹੁਣ ਸਾਫ਼ ਤੈਂ ਕਰਨੀ ਹੈ, ਮੈਂ ਥੋੜ੍ਹਾ ਕਰਨੀ ਹੈ।
ਇਹਨੂੰ ਤਾਂ ਤੇਰੇ ਵੀ ਹੈਗੀ ਡੋਡੀ 468 ਨੂੰ।
ਦੇਖੋ, ਕਮਰਾ ਦਿਖਾ।
ਮੇਰੇ ਡੋਡੀ ਹੈ 468।
ਕਮਰਾ ਦਿਖਾ ਮਾੜਾ ਜਿਹਾ।
ਕਮਰੇ ਦੇ ਵਿੱਚ ਵੜਨਾ ਵੀ ਖੱਬਲ ਦੇਖੀਂ।
ਮੈਂ ਕਰਾਂ ਉਹਨੂੰ ਸਾਫ਼? ਹੈਂ? ਉਹਨੂੰ ਮੈਂ ਕਰਾਂ ਸਾਫ਼, ਦੇਖ ਲੈ।
ਲੜਾਉਣਾ ਉੱਤੇ ਕੁਛ।
ਵਧੀਆ ਡਬਲ ਡਬਲ ਚਾਦਰਾਂ ਪਈ ਵੀ ਉਹਦੇ ਪਰ।
ਦੇਖਾ ਮੇਰਾ ਤਾਂ ਮੈਂ ਦੇਖ ਇੰਨਾ ਏਰੀਆ ਸਾਫ਼ ਰੱਖਦਾ ਮੈਂ ਤਾਂ ਆਪਣੇ ਮੋਟਰ ਵਾਲਾ।
ਇਹ ਕਿਸੇ ਹੋਰ ਦਾ ਹੈ।
ਇਹ ਕਿਸੇ ਹੋਰ ਦਾ ਹੀ ਆ।
ਇਹ ਵਿੱਚੇ ਆਪਣਾ।
ਇਹ ਤਾਂ ਕਰ ਲਾ ਫਿਰ।
ਇਹਨੂੰ ਕਰ ਸਾਫ਼।
ਮੈਂ ਸਾਫ਼ ਕਰੂੰਗਾ ਜਿੱਥੇ ਸੌਦਾ ਕਰ ਲਿਆ ਤਾਂ।
ਮੈਂ ਉਹ ਨਹੀਂ ਕਰਨਾ। ਪੰਗਾ ਲੈਣਾ।
ਕਰ ਲੈ ਸੌਦਾ, ਦੇਖੀ ਜਾਊਗੀ।
ਮੈਂ ਪੰਗਾ ਲੈਣਾ ਇਹਦਾ ਕਿਆ?
ਤਾਂ ਹੀ ਸਾਫ਼ ਕਰੂੰ ਮੈਂ ਤਾਂ।
ਉਹ ਆਹ ਕਮਰੇ ਦਾ ਕਰ ਲੋ।
ਕਿਆ ਕਰੀਏ ਇਹਨੂੰ, ਸਾਲੇ ਚੂਹੇ ਦੇ ਵਾਸਤੇ ਉਰੇ ਸੱਪ।
ਉਹ ਨਹੀਂ, ਮੇਰੀ ਗੱਲ ਸੁਣ ਲੈ ਵੀਰੇ।
ਉਹ ਸੱਪ ਬਹੁਤ ਹੈ।
ਹਾਂ।
ਸੀਮਟ ਗਿਰੀ ਵੀ ਹੋਵੇ, ਮਾੜਾ ਜਿਹਾ ਸਾਫ਼ ਕਰੋ, ਉਹਨੇ ਆਪੇ ਲੰਘ ਜਾਣਾ। ਇਹਨੂੰ ਤੁਸੀਂ ਇੰਨੇ ਕੁ ਨੂੰ ਤਾਂ, ਇੰਨੇ ਕੁ ਨੂੰ
ਉਹ ਲੋੜ ਈ ਨਹੀਂ ਪੈਂਦੀ, ਅਸੀਂ ਕਿਆ ਉਰੇ ਬੈਠ, ਉਹ ਉੱਥੇ ਸਾਫ਼ ਕਰਿਆ ਵਾ ਟੀਨਾਂ ਥੱਲੇ।
ਬਸ ਫਿਰ।
ਉੱਥੇ ਕਰਿਆ ਵਾ ਟੀਨਾਂ ਥੱਲੇ, ਉੱਥੇ ਹਵਾ ਲੱਗਦੀ ਆ।
ਉੱਥੇ ਆਲੇ ਦੁਆਲੇ ਦਿਖਦਾ ਤਾਂ ਹੈਗਾ।
ਆਏ ਹੁਣ ਦਿੰਦੇ ਨੇ ਗੇੜਾ ਵੱਜਦਾ।
ਹੋਰ ਆ।
ਵੜ ਦੂੰ ਪਹਿਲੀ ਤਰੀਕ ਤੱਕ।
ਆਰਾਮ ਤੇ, ਆਰਾਮ ਤੇ।
ਯਾਰ, ਇਹਦੇ 'ਚ ਪਟਾਸ ਆ, ਮੈਂ ਦੇਖਿਆ ਦਾਣਿਆਂ 'ਚ ਬਹੁਤ ਉਰੇ।
ਪਿੱਛੇ ਪਟਾਸ ਆ ਇਹ।
ਹਨਾ?
ਹਾਂ, ਮੈਂ ਵੀ ਉਹ ਕਰਿਆ।
ਤੇਰੇ ਵੀ ਹੈਗੀ ਉੱਥੇ ਆਏ ਹੋ?
ਉਹ ਝਾੜ ਵਧੀਆ ਹੈ, ਝਾੜ ਵਧੀਆ ਇਹਦਾ, ਪਟਾਸ।
ਠੀਕ ਹੈ।
ਇਹ ਤਾਂ ਵੱਢਦਾ ਰਿਹਾ, ਇਹਨੂੰ ਤਾਂ ਪਤਾ ਮਨਸੂਏ। ਇਹ ਤਾਂ ਵੱਢਦਾ ਰਿਹਾ।
ਇਹ ਦੇਖਣ ਆਇਆ ਮੈਂ ਵੀ।
ਇਹਦਾ ਗਿਰੀ ਹੋਈ ਦਾ ਵੀ, ਉਹ ਇਹਦਾ ਗਿਰੀ ਹੋਈ ਦਾ ਵੀ ਝਾੜ ਦੇ।
ਹਾਂ, ਪੁੱਛ ਲੈ ਵੀ।
ਹਾਂ, ਸਾਨੂੰ ਪਤਾ ਨਾ ਇਹਦਾ।
ਗੁੱਜਰ ਸਾਈ ਦੇ ਗਿਆ।
ਗੁੱਜਰਾ ਸਾਨੂੰ ਵੀ ਕਹੇਗਾ। ਉਹ ਦੇਖੋ, ਉਹ ਉਹਦੇ ਬੈਠੇ।
ਕਹਿੰਦਾ ਜਿੱਦਾਂ ਵੱਢ ਵੀ ਫੋਨ ਕਰਦੀ।
ਉਹ ਉਹਦੇ ਲੱਗੇ ਵੇ ਵੱਢਣ।
ਆਹੋ।
ਉਹ ਬੰਨ ਪਾ ਵੱਢਣ ਲੱਗੇ ਹੋਏ ਆ। ਅਸੀਂ ਚੱਕਣੀ ਆ। ਮੈਂ ਤਾਂ ਉਹਨੂੰ ਕਿਹਾ, ਮੈਂ ਯਾਰ ਮੈਂ ਉਹਨੂੰ ਕਿਹਾ, ਮੈਂ ਤੁਸੀਂ ਤਾਂ
ਤੂੰ ਤਾਂ
ਅੱਛਾ, ਤੁਹਾਡੇ ਦੂਏ ਹੋਣੇ ਆਹ।
ਤੈਨੂੰ ਕਿਹੜਾ?
ਸਾਨੂੰ ਦੂਆ ਕਹਿ ਕੇ ਗਿਆ, ਉਹ ਪਰਾਂ ਰਹਿੰਦਾ ਜਿਹੜਾ ਮੁੰਡਾ ਸੁਨੱਖਾ ਜਿਹਾ ਨਹੀਂ ਹੈਗਾ?
ਸਾਹਿਬ।
ਹੈਂ?
ਸਾਹਿਬ।
ਬਿੱਲਾ, ਬਿੱਲੇ ਦੇ ਭਾਈ।
ਤੁਹਾਨੂੰ ਬਿੱਲੇ ਨੇ ਕਿਹਾ, ਮੈਨੂੰ ਦੂਆ ਕਹਿ ਕੇ ਗਿਆ, ਜਿਹੜਾ ਇੱਕ ਹੋਰ ਨਹੀਂ, ਜਿਹੜਾ ਕਾਲੇ ਨਾਲ ਟਰੈਕਟਰ ਲੈ ਗਿਆ ਤਾ, ਦੇ ਭਗਤ ਵਾਲਾ।
ਅੱਛਾ।
ਉਹ ਜਿਹੜਾ ਪਾਰ ਜਿਹਨਾਂ ਤੇ ਫੜੀ ਆ।
ਅੱਛਾ, ਅੱਛਾ, ਅੱਛਾ।
ਹਾਂ, ਉਹ ਕਹਿੰਦਾ ਮੈਂ ਚੱਕਣੀ ਆ ਯਾਰ,
ਕਹਿੰਦਾ ਮੈਂ 9 ਕਿੱਲਿਆਂ ਨੂੰ ਮੈਂ ਚੱਕ ਲਈ ਯਾਰ, ਕੋਈ ਨਾ।
ਉਹ ਰੇੜੇ 'ਤੇ ਚੱਕਦਾ ਉਹ।
ਰੇੜਾ ਨਹੀਂ,
ਉਹਦੇ ਕੋਲ ਤਾਂ ਟਰੈਕਟਰ ਹੈ।
ਉਹਨੇ ਕੋਠੀ ਖੇੜੀ ਪਾ ਲਈ ਜਾ ਕੇ।
ਅੱਛਾ, ਅੱਛਾ, ਠੀਕ ਹੈ, ਠੀਕ।
ਤਿੰਨ ਟਰੈਕਟਰ ਆ ਉਹਦੇ ਕੋਲ ਤਾਂ, ਦੋ
ਬਿੱਟੂ ਦਾ ਭਾਈ।
ਹਾਂ, ਬਿੱਟੂ ਦਾ ਭਾਈ ਹੈ, ਬਿੱਟੂ। ਹਾਂ ਯਾਰ, ਬਿੱਟੂ ਲੈ ਗਿਆ ਚੱਕ ਕੇ।
ਉਹ ਵਧੀਆ ਵੇ ਬਿੱਟੂ ਨੇ, ਉਹਨੇ ਤਾਂ ਗੱਠਾਂ ਬਣਾ ਦੇਣੀਆਂ।
ਕਹਿੰਦਾ ਗੱਠਾਂ ਨਾਲੇ ਚੱਕਣੀ, ਕਹਿੰਦਾ ਮੈਂ।
ਨਹੀਂ, ਕਹਿੰਦਾ ਗੱਠਾਂ ਵਾਲੀ ਵੀ ਆ ਜਾਣੀ ਸਾਲੀ।
ਇੱਧਰ ਵਾਲੀ ਮੈਂ ਇਹਨਾਂ ਨੂੰ ਚੁਕਾ ਦੇਣੀ, ਉੱਧਰ ਦਾ ਮੈਂ ਬਿੱਟੂ ਨੂੰ ਹੀ ਕਹਿਣਾ।
ਉੱਧਰ ਬਿੱਟੂ ਨੇ ਲੋਟ ਆਉਣਾ, ਮੈਂ ਇਹਨੂੰ ਕਹਿੰਦਾ ਉੱਧਰ ਵੀ ਚੱਕ ਲਈ।
ਹਾਂ।
ਕਹਿੰਦਾ ਉਹ ਮੈਨੂੰ ਦੂਰ ਪੈਣੀ ਯਾਰ, ਕਹਿੰਦਾ ਉੱਧਰ ਨੂੰ ਚੁਕਾ ਦਿਓ, ਕਹਿੰਦਾ ਉੱਧਰ ਵੀ ਬੰਦੇ ਬੈਠੇ ਰਹਿੰਦੇ।
ਉੱਧਰ ਬੰਦੇ ਮੇਰੇ, ਉਹਦਾ ਚੱਕ ਲੈਣੀ।
ਠੀਕ ਆ ਜੀਰੀ ਜੀ।
ਡੋਡੀ ਦਾ ਉਹੀ ਆ ਜਿਹੜੀ ਪਹਿਲਾਂ।
ਡੋਡੀ ਜਿਹੜੀ ਪਹਿਲਾਂ ਪਹਿਲੀ ਉਹੀ ਰੁਕੀ ਹੋਈ ਬਸ, ਸਪਰੇਅ ਕਰਤੀ ਤੀ ਨਾ, ਉਹਤੇ ਬਾਅਦ ਨਹੀਂ ਪਈ। ਨਾਲੇ ਉਹਨਾਂ ਨੇ ਮੈਨੂੰ ਕਹਿ ਤਾ, ਕਹਿੰਦਾ ਬਾਈ ਜਿਹੜੀ ਡੋਡੀ, ਕਹਿੰਦਾ ਜਿਹੜੇ ਦਾਣੇ ਨੂੰ ਪੈ ਗਈ, ਉਹ ਉੱਥੇ ਹੀ ਰਹਿ ਜਾਣੀ, ਕਹਿੰਦਾ ਗਾਹਾਂ ਨਹੀਂ ਵਧੂਗੀ, ਨਵੀਂ ਨਹੀਂ ਪੈਂਦੀ।
ਫਿਰ ਐਂ ਕਰ, ਜਿੱਕਣ ਆਹ ਤੇਰੇ ਹੁਣ ਆਹ ਤਿੰਨ ਬੂਝਿਆਂ ਨੂੰ ਐ, ਇਹਨਾਂ ਨੂੰ ਨਿਸ਼ਾਨੀ ਲਾ ਲੈ ਕੋਈ, 2 ਦਿਨ ਨੂੰ, 3 ਦਿਨ ਨੂੰ ਪਤਾ ਲੱਗ ਜਾਣਾ ਵੀ ਗਾਹਾਂ ਵਧੀ।
ਉਹ ਬਾਈ, ਇਹ ਤਾਂ ਪਤਾ ਹੀ ਲਾ, ਉੱਥੇ ਹੀ ਖੜੀ ਦੇਖਦੇ ਆ। ਚਾਰ ਚਾਰ ਤਾਂ ਗੇੜੇ ਮਾਰਦੇ ਰੋਜ਼।
ਉੱਥੇ ਹੀ ਖੜੀ ਆ ਜਿਹੜੀ ਹੈਗੀ।
ਚਾਚਾ ਜੀ ਬਹੁਤ ਖੁਸ਼ ਹੋ ਰਹੇ ਆ ਜੀਰੀ ਦੇਖ ਕੇ। ਠੀਕ ਆ, ਬਸ ਟਰਾਲੇ ਬੁੱਕ ਦੇ ਉਰੇ ਤੇ ਮੇਰੇ।
ਨੰਬਰ ਲੈ ਗਿਆ। ਉਹ ਸਪਰੇਅ ਕਰ ਗਿਆ ਖਾਲਾਂ ਪਰ ਇਹ।
ਉਹ ਅਸੀਂ ਲੇਟ ਹੋ ਗਏ।
ਅੱਜ ਕਰੀ ਆ ਮੈਂ। ਹੈਂ? ਅੱਜ ਕਰੀ ਆ ਫੇਰ।
ਇਹਨੇ ਝਟਪਟ ਮਾਰੀ ਆ ਵੀਰੇ। ਕੱਲ ਕਰੀ ਆ।
ਕੱਲ ਕਰਕੇ ਗਿਆ। ਖਾਲੀ ਨੇ ਕੁਛ ਨਹੀਂ ਅਸਰ ਕਰਿਆ। ਅੱਛਾ। ਮੈਨੂੰ ਲੱਗਦਾ ਦੁਬਾਰੇ ਦੂਈ ਕਰਨੀ ਪੈਣੀ।
ਤਾਂ ਮਾਰਨੀ ਨਹੀਂ।
ਇਹ ਤਾਂ ਮੈਂ ਬੈਠ ਗਿਆ ਤਾਂ ਕੱਲ ਆ ਕੇ। ਫੇਰ ਸਾਲਾ ਮੈਂ ਕਿਹਾ ਤੂੰ ਇੱਕ ਵਾਰੀ ਸਪਰੇਅ ਵੱਜ ਗਈ, ਮੈਂ ਜੇ ਲੋੜ ਪੈ ਗਈ ਸੁੱਕਾ ਹੀ ਵੱਢ ਦੂੰਗਾ ਇੱਕ। ਠੀਕ ਨਹੀਂ ਗੱਲ?
ਹਲੇ ਹੋਰ ਇਹ ਇੱਕ ਤਾਂ ਊਂ ਪੋਲਾ।
ਚਾਚੇ, ਜਿਹੜਾ ਇਹਦਾ 471 ਬੀਜ ਆ, ਮੇਰੇ ਲੱਗਿਆ ਵਾ ਉਹ।
ਉਹ ਬਹੁਤ ਵਧੀਆ।
ਜਿਹੜਾ ਰਾਜੀ ਬਾਈ ਦੇ ਲੱਗਿਆ ਵਾ ਉੱਥੇ ਪੰਪ ਪਰ, ਉਹ 7299 ਆ।
ਨਾਲੇ ਸਾਫ ਦੇਖੂੰਗੇ।
ਮੇਰਾ ਘਟ ਗਿਆ ਤਾ ਨਾ ਅੰਬ ਵਾਲੀ ਮੋਟਰ ਪਰ। ਇਹਦੇ ਲੈ ਕੇ ਲਾਇਆ ਵਾ ਸੁੱਖੀ ਦੇ।
471 ਮੇਰੇ ਰੌਤਾਂ ਹੈ 2 ਕਿੱਲੇ।
ਉਹ ਸੇਮ ਹੀ ਬੀਜ ਆ।
ਹਾਂ।
ਉਹ ਕਹਿ ਨਹੀਂ ਸਕਦਾ, ਫਰਕ ਨਹੀਂ ਕਹਿ ਸਕਦੇ ਇਹਨਾਂ ਦੇ ਬੀਜ ਦਾ।
ਅੱਛਾ।
ਨਾਲ ਦਾ।
ਹਾਂ।
ਉਹਦੇ ਪਟਾਸ ਨਹੀਂ ਹੈਗੀ, ਜਿਹੜੀ 468 ਦੇ ਪਟਾਸ ਹੈ। ਇਹਦੀ ਬੱਲ ਲੰਬੀ, ਉਹਦੀ ਬੱਲ ਥੋੜੀ ਜਿਹੀ ਛੋਟੀ ਆ। ਇਹਦੀ ਲੰਬੀ ਬੱਲ ਕਰਕੇ ਦਾਣਾ ਨਹੀਂ ਪ੍ਰੋਪਰ ਭਰਦਾ 468 ਦਾ।
ਪਿੱਛੇ ਤੱਕ ਇਹਨੂੰ ਅਸਰ ਨਹੀਂ ਪੈਂਦਾ।
ਹਾਂ।
ਉਹ ਬਾਕੀ ਟਾਈਮ ਵੀ ਹੈਗਾ ਯਾਰ।
ਮੂਹਰੇ ਮੂਹਰੇ ਆ।
ਮਹੀਨਾ ਆਇਆ, 15 ਦਿਨ ਪਏ ਯਾਰ।
ਇੱਕਣਾ ਸਭ ਦੇ ਆ।
15 ਦਿਨ ਪਏ ਜਾਂ।
ਆਰਾਮ ਤੇ।
ਕੁਛ
15 ਤੇ ਵੀ ਜੇ ਮੌਸਮ ਇੱਕਣਾ ਰਿਹਾ ਨਾ, ਤਾਂ ਵੱਧ ਲੈ ਲੈਣੇ ਵੀਰੇ।
ਵੱਧ ਲੈ ਲੈਣੇ।
ਅੱਛਾ, ਦੱਸ ਦੇ ਕਹਿੰਦਾ।
ਵਿੱਚ ਦੁੱਧ ਹੈਗਾ ਵੀ ਆ, ਬਣਦਾ ਵੀ ਆ ਦਾਣਾ ਪਿੱਛੇ।
ਜਿਹੜੇ ਤੇ ਦਾਣੇ ਦਾ ਉੱਪਰ ਤੇ ਮਾੜਾ ਜਿਹਾ ਮੂੰਹ ਜਿਹਾ ਖੁੱਲ ਗਿਆ, ਉਹ ਐਂ ਵਿੱਚ ਹੈਗਾ ਕੁਛ ਵੀ। ਜਿਹੜਾ ਹਲੇ ਬੰਦ ਹੈ, ਉਹ ਮੈਂ ਦੁੱਧ ਪੈਂਦਾ, ਬਣਦਾ ਹਾਲੇ ਦਾਣਾ।
ਉਹ ਹੋ ਜਾਣਾ। ਬਹੁਤ ਆ।
ਉਹ ਯਾਰ ਜੇ
ਸੁੱਕੀ ਸਾਂ ਤੇ ਆਹੀ ਵੱਢਣ ਦੇਤੀ ਨਾ।
ਮੇਰੀ ਇਹੀ, ਹਾਂ।
ਸੁੱਕੀ ਸਾਂ ਤੇ ਆਹੀ ਵੱਢਣ ਦੇਤੀ।
ਫੇਰ ਵੀ ਬਹੁਤ ਹੋ ਜਾਣੀ।
ਪੂਰਾ ਪੂਰਾ ਉਹ ਹੈ। ਠੀਕ ਹੈ।
ਹੋਰ।
ਐ ਨਹੀਂ ਹੋਣਾ ਬਾ ਇਹਨੂੰ ਬਾਹਰ।
ਪਾਣੀ ਦੱਸੋ ਹੁਣ, ਪਾਣੀ ਦੀ ਕਿਵੇਂ ਹੈ? ਪਾਣੀ ਦੀ ਲੋੜ?
ਬਾਈ, ਅਸੀਂ ਨਹੀਂ ਲਾਉਣਾ ਪਾਣੀ, ਸਾਡੇ ਤਾਂ ਹਲਦੀ ਆ ਬਾਈ। ਜੇ ਗੇਤੀਆਂ ਵੱਢ ਹੋ ਗਈਆਂ, ਬਥੇਰਾ ਟਾਈਮ ਪਿਆ, ਪਰਾਲੀ ਚੱਕ ਕੇ ਤੇ ਸੁੱਕੇ ਚ ਰੌਣੀ ਕਰਦੇ ਆਏ ਹੋ।
ਇੱਕ ਤੱਪੜੇ।
ਹਾਂ, ਬੌਲ ਕੇ ਨਹੀਂ, ਤੱਪੜ ਚ ਰੌਣੀ ਕਰਕੇ ਆਪਣੀ ਸਿੱਧੀ ਸੁਪਰ ਸੀਡਰ ਨਾਲ ਬੀਜ ਦੇ।
ਛੱਡ ਦਿਆ ਕਰ ਇਹਨੂੰ। ਚਾਹੇ ਜਾਨੂ ਤੇਰੇ ਦੂਰ ਛੱਡਣਾ, ਉਹਨੇ ਪੀ ਲੈਣਾ ਪਾਣੀ।
ਸਾਡੇ ਤਾਂ ਇੱਕ ਜੋਤੇ ਦਾ ਕੰਮ ਹੈ।
ਵਾਹ ਕੇ ਨਹੀਂ, ਏਦਾਂ।
ਆਪਾਂ ਇੱਕ ਜੋਤਾ ਲਾਉਣਾ ਮੰਡ ਚ ਬਿਜਾਈ ਦਾ।
ਹਾਂ, ਹਾਂ, ਦੋ ਲੱਗ ਜੂ।
ਇੱਕ ਦਿਹਾੜੀ ਇਹਦੇ ਲੱਗਣੀ 10 ਕਿੱਲਿਆਂ ਨੂੰ, ਇੱਕ ਇੱਧਰ ਲੱਗਣੀ।
ਦੋ ਲੱਗ ਜੂਗੇ।
ਦੋ ਲੱਗ ਜੂ।
ਹੈ ਕਿ ਨਹੀਂ? ਵੇਚ ਦੇਣੀ ਆ।
ਵਾਹ।
ਪਹਿਲਾਂ ਮੰਗ।
ਇਹਨਾਂ ਦੇ ਕਣਕ ਦੇ ਬੀਜ ਪਤਾ ਕਰਨੇ ਕਬੇਰੀ ਵਾਲਿਆਂ ਦੇ। ਹੋਣਗੇ?
ਹੋਣਗੇ।
ਬੀਜ ਵਧੀਆ ਇਹਨਾਂ ਦੇ ਕਬੇਰੀ ਵਾਲਿਆਂ ਦੇ ਸਾਰੇ।
ਕਬੇਰੀ ਵਾਲਿਆਂ ਦੇ ਬੀਜ ਵਧੀਆ।
ਲੁਧਿਆਣੇ।
ਕੱਲ
ਨਾਲੇ ਅੱਜ ਕਹਿੰਦੇ ਜਾਣੇ ਨੂੰ, ਅੱਜ ਗਏ ਨਹੀਂ ਫਿਰ?
ਨਹੀਂ,
ਪਤਾ ਨਹੀਂ, ਮੈਂ ਤਾਂ ਜਾਣਾ ਕਿਤੇ, ਮੈਂ ਜਾਣਾ ਭੋਗ।
ਕੱਲ ਦਾ ਦਿਨ ਹੈ।
ਕੱਲ ਦਾ ਦਿਨ ਹੈ।
ਕੱਲ ਨੂੰ ਸਾਡੇ ਬੀਬੀ
ਦੇਖ ਲਿਓ।
ਤਾਈ ਕਿਤੇ ਠੀਕ ਆ, ਆ ਗਈ ਘਰੇ?
ਕੱਲ ਨੂੰ ਆ ਜੂਗੀ।
ਤਾਈ ਤਾਂ ਆ ਜੂਗੀ ਕੱਲ ਨੂੰ।
ਹਾਂ।
ਉਹ ਦੂਏ ਸਾਲੇ ਸੱਟ ਮਾਰੀ ਰਾਤ ਫੇਰ।
ਕਿਹਨੇ?
ਉਹਨੇ ਸਾਲੇ ਨੇ ਗਮਲੇ 'ਚ ਮੱਥਾ ਵੱਜਿਆ ਰਾਤ ਫੇਰ। ਟਿਕਦਾ ਹੀ ਨਹੀਂ ਹੈਗਾ।
ਟਿਕਦਾ ਨਹੀਂ ਸਾਲਾ।
ਮੈਂ ਤਾਂ ਗੱਡੀ ਲੈ ਕੇ ਨਿਕਲੇ ਬਹੁਤ ਤੇਜ਼ ਘਰ ਤੇ।
ਹੋਰ ਲਹੂ ਭੈਣ ਚੋ ਅੱਖ 'ਚ ਨੂੰ ਆਵੇ ਉਰੇ, ਮੈਂ ਫੇਰ ਭਨਾ ਲਈ ਅੱਖ ਕਿਤੇ। ਮੱਥੇ ਪਰ ਮੈਂ ਵੀ ਨਹੀਂ ਦੇਖਿਆ ਰੇ।
ਇਹ ਆਏ ਦਵਾਈ ਲੈ ਕੇ ਉਹਨੂੰ ਸਧਾਨੇ ਦੇ। ਹਾਂ। ਸ਼ਾਮ ਨੂੰ। ਉਹ ਇਹਦਾ ਜਾਂ ਟਾਕੇ ਹੀ ਲਾਉਂਦਾ, ਘਰ ਨੂੰ ਉਤਰ ਕੇ ਨੱਠ ਲਿਆ ਅੰਦਰ ਨੂੰ। ਸਾਲਾ ਸਿੱਧਾ ਜਾ ਕੇ ਗਮਲੇ ਪਰ ਗਿਰ ਗਿਆ। 80 ਵੱਜੀ ਗਮਲੇ।
ਇਹਦੇ ਫੇਰ ਮੁੜ ਕੇ ਉਹੀ ਪੈਰੀਂ।
ਉਹਨੀ ਪੈਰੀਂ ਫੇਰ ਵਾਪਸ।
ਅੱਛਾ।
ਲਵਲੀ ਬਾ। ਅਸੀਂ ਕਿਹਾ ਵੀ ਦੇਖ ਜਿਹੜਾ ਟਾਂਕਿਆਂ ਦਾ ਕੰਮ ਆ, ਟਾਂਕੇ ਲਾ।
ਵੀ ਰੋਪੜ ਲੈ ਜਾਂਦਾ ਮੈਂ, ਕਹਿੰਦਾ ਨਹੀਂ, ਕਹਿੰਦਾ ਲੋੜ ਹੀ ਨਹੀਂ। ਡੂੰਘਾ ਵੱਜਿਆ, ਡੂੰਘੀ ਹੋ ਗਈ।
ਇਹ ਮੱਥੇ ਮਾ ਜ਼ਿਆਦਾ?
ਇੱਥੇ ਆਹ, ਹਾਂ।
ਉੱਪਰ ਹੈ।
ਹਾਂ।
ਨਿਸ਼ਾਨ ਪਊਗਾ ਉਰੇ ਫਿਰ।
ਉਰੇ ਪੈ ਜਾਣਾ ਨਿਸ਼ਾਨ ਸਾਲੇ ਦੇ ਫੇਰ।
ਹਾਂ, ਇੱਥੇ, ਪੁੱਠੇ ਕੰਮ ਕਰਦਾ, ਟਿਕਦਾ ਨਹੀਂ ਹੈਗਾ।
ਨਿਸ਼ਾਨ ਤਾਂ ਪਊਗਾ ਜੇ ਟਾਂਕੇ ਹੋਣਗੇ।
ਟਾਂਕੇ ਦੇ ਬਗੈਰ ਨਹੀਂ ਪੈਂਦਾ।
ਟਾਂਕੇ ਦੇ ਬਗੈਰ ਨਿਸ਼ਾਨ ਨਹੀਂ ਪੈਂਦਾ। ਮੇਰੇ ਲੱਗੇ ਪਏ ਉਰੇ, ਇੱਥੇ ਨਿਸ਼ਾਨ ਪਏ ਹੋਏ ਮੇਰੇ ਟਾਂਕਿਆਂ ਦੇ।
ਕਹਿੰਦਾ ਸਾਲਾ ਇਉਂ ਹੋਈ ਜਾਂਦਾ, ਤੂੰ ਕਿਹੜੇ ਘੱਟ ਸੱਟਾਂ ਖਾਂਦਾ ਤਾ ਵੀ ਉਹ ਤੇਰੇ ਤੇ ਉੱਪਰ ਨੂੰ ਉਹ ਹੈ।
ਇਹਦਾ ਕੁਦਰਤੀ ਹੈ।
ਬੁਖਾਰ ਚੜ੍ਹਦਾ, 4-5 ਦਿਨ ਹੋ ਗਏ, ਉਤਰ ਜਾਂਦਾ, ਚੜ੍ਹ ਜਾਂਦਾ। ਮੈਂ ਸਰਦਾਨੇ ਕੋਲ ਲੈ ਗਿਆ, ਉਹ ਕਹਿੰਦਾ ਵੀ ਟੈਸਟ ਕਰਾ ਲੈ ਜੀ, ਟੈਸਟ ਕਰਾਉਣੇ ਦੇ। ਬਸ ਉੱਥੇ ਤੋਂ ਭੱਜਿਆ ਗੱਡੀ ਚੋਂ ਸਿੱਧਾ, ਗੇਟ ਜਿਹੜਾ ਆਪਾਂ ਖੋਲ੍ਹਦੇ ਆ, ਬਸ ਉੱਥੇ ਪਤਾ ਨਹੀਂ ਪੈਰ ਅੜ ਕੇ ਕਿਆ ਕਰਿਆ, ਗਮਲੇ ਨਾਲ ਮਾਰਿਆ ਸਿੱਧਾ ਹੀ ਮੱਥਾ।
ਉਹ ਵੀ ਟਾਈਮ ਚੱਲ ਵਾਪਸ ਭੈਣ ਚੋ ਖੂਨ।
ਠੀਕ ਹੈ, MKD ਆ ਰਿਹਾ?
ਨਾ, ਨਾ, ਨਾ।
ਹਾਂ।
ਉਹ ਚਿੜੀ ਹੋਣੀ ਆ।
MKD ਹੈ।
MKD ਚਿੜੀ ਹੈ।
MKD ਹੈ।
ਅੱਛਾ, ਮੈਂ ਉਹ ਵੀ ਆਏਗਾ।
ਸਫਾਈ ਕਰਾਉਂਦਾ ਇਹ ਉਰੇ।
ਹੈਂ?
ਸਫਾਈ ਕਰਾਉਣ ਲੱਗ ਗਿਆ। ਕਰੂੰਗਾ ਕੋਈ ਪ੍ਰੋਜੈਕਟ ਸ਼ੁਰੂ ਫੇਰ।
ਛੱਡੂਗਾ ਮੁਰਗੀਆਂ।
ਆ ਪੁੱਛ ਲੈਂਦੇ ਆ, ਚਲੋ ਦੇਖ ਲੈਂਦੇ ਆ। ਪਰ ਜੀਰੀ ਵਧੀਆ। ਉਧਰ ਬੀਜ ਕਿਹੜਾ ਤੇਰਾ?
ਉਹ 34.25 ਆ। ਉਹ ਵੀ ਠੀਕ ਆ ਜੀਰੀ।
ਜੀਰੀ ਠੀਕ ਆ ਉਹ ਵੀ। ਹਾਂ, ਜੀਰੀ ਤੇਰੀ। ਤੁਸੀਂ ਸਭ ਤੋਂ ਪਹਿਲਾਂ ਨਿਕਲੇ ਤੇ ਕਿ ਬਾਅਦ ਵਿੱਚ ਨਿਕਲੇ ਆ?
ਪਹਿਲਾਂ।